ਨਿਸ਼ਾਨ ਸਿੰਘ ਹੁੰਦਲ ਆਪ ਦੇ ਬਲਾਕ ਪ੍ਰਧਾਨ ਬਣੇ। ਆਮ ਆਦਮੀ ਪਾਰਟੀ ਵੱਲੋਂ ਨੰਬਰਦਾਰ ਨਿਸ਼ਾਨ ਸਿੰਘ ਹੁੰਦਲ ਨੂੰ ਬੇਗੋਵਾਲ ਦਾ ਬਲਾਕ ਪ੍ਰਧਾਨ ਨਿਯੁਕਤ ਕੀਤਾ ਗਿਆ। ਪ੍ਰਧਾਨ ਬਨਣ ਤੇ ਜਿੱਥੇ ਨਿਸ਼ਾਨ ਸਿੰਘ ਹੁੰਦਲ ਨੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਨੰਬਰਦਾਰ ਤੇ ਬਲਾਕ ਪ੍ਰਧਾਨ ਲਖਵਿੰਦਰ ਸਿੰਘ ਲੱਖਾਵਾਲੀ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਉਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਉਕਤ ਆਗੂਆਂ ਨੇ ਕੀ ਆਖਿਆ।
ਹਾਂਜੀ ਭਾਈ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ ਔਰ ਅਹੁਦੇਦਾਰੀ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਅੱਜ ਜੀ ਸਾਡੇ ਆਮ ਪਾਰਟੀ ਦੇ ਸਾਰੇ ਵਰਕਰ, ਸਾਡੇ ਬਲਾਕ ਪ੍ਰਧਾਨ, ਸਾਡੇ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਦੀ ਅਗਵਾਈ ਹੇਠ, ਜੋ ਕਿ ਕੱਲ ਸਾਡੇ ਨਿਸ਼ਾਨ ਹੁੰਦਲ ਜੀ, ਜਿਨ੍ਹਾਂ ਨੂੰ ਪਹਿਲਾਂ ਵੀ ਬੇਗੋਵਾਲ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆਮ ਪਾਰਟੀ ਵੱਲੋਂ ਮਿਲੀ ਸੀ ਲੰਬੜਦਾਰੀ ਦੀ, ਇਸੇ ਤਰ੍ਹਾਂ ਉਹਨਾਂ ਦੀ ਕਾਰਜਕਾਰੀ ਵੇਖਦੇ ਹੋਏ ਅੱਜ ਬੇਗੋਵਾਲ ਦੀ ਵੀ ਇਹਨਾਂ ਨੂੰ ਇੱਕ ਜ਼ਿੰਮੇਵਾਰੀ ਮਿਲੀ ਏ, ਇੱਕ ਚੰਗੇ ਕੰਮਾਂ ਦੀ ਕੁੰਜੀ ਮਿਲੀ ਏ ਬਲਾਕ ਪ੍ਰਧਾਨ ਦੀ, ਜੋ ਕਿ ਪਹਿਲ ਦੇ ਆਧਾਰ ਤੇ ਵਧੀਆ ਸੇਵਾਵਾਂ ਕਰਕੇ ਆਪਣੀ ਸਾਰੀ ਟੀਮ ਦਾ, ਸਾਡੀ ਟੀਮ ਦਾ ਨਾਂ ਰੋਸ਼ਨ ਕਰਨਗੇ। ਸਾਨੂੰ ਬੜੀ ਆਸ ਏ ਨਿਸ਼ਾਨ ਹੁੰਦਲ ਸਾਹਿਬ ਤੇ ਕਿ ਇਸੇ ਤਰ੍ਹਾਂ ਹੀ ਲੋਕਾਂ ਨਾਲ ਵਿਚਰਦੇ ਰਹਿਣ ਤੇ ਲੋਕਾਂ ਸਾਰਿਆਂ ਨੂੰ, ਆਪਣਿਆਂ ਨੂੰ, ਚੇਅਰਮੈਨਾਂ ਨੂੰ, ਹਲਕਾ ਇੰਚਾਰਜ ਸਾਹਿਬ ਦੇ ਜੋ ਕਹਿਣੇ ਕਹਿਣੇ ਦੇ ਵਿੱਚ ਹੀ ਰਹਿਣ ਤੇ ਆਪਣੇ ਕੰਮਕਾਰ ਕਰਨ।
ਸਰਕਾਰ ਦੀ ਕਾਰਗੁਜ਼ਾਰੀ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੀਆਂ ਚੋਣਾਂ ਆ ਰਹੀਆਂ ਉੱਤੇ ਕੀ ਮੈਸੇਜ ਹੈ?
ਡਟ ਕੇ ਅਸੀਂ ਮੁਕਾਬਲਾ ਕਰਾਂਗੇ। ਆਪਣੀ ਆਮ ਪਾਰਟੀ, ਆਪਣੀਆਂ ਵਾਰਡਾਂ, ਆਪਣੇ ਸ਼ਹਿਰ, ਆਪਣੇ ਪਿੰਡ, ਇਲੈਕਸ਼ਨ ਜਦੋਂ ਮਰਜ਼ੀ ਹੋ ਜੇ, ਬਿਲਕੁਲ ਤਿਆਰ ਹੈ। ਸਾਡੀ ਪੂਰੀ ਟੀਮ ਬੇਗੋਵਾਲ ਦੀ ਸੌ ਪਰਸੈਂਟ ਤਿਆਰ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਦੇਖੋ, ਬੇਗੋਵਾਲ ਦੇ ਵਿਕਾਸ ਦੇਖੋ, ਭੁਲੱਥ ਦੇ ਵਿਕਾਸ ਦੇਖੋ, ਪਹਿਲ ਦੇ ਆਧਾਰ ਤੇ ਹੋ ਰਹੇ ਨੇ, ਜੋ ਕਿ ਕਦੇ ਵੀ ਕਿਸੇ ਸਰਕਾਰ ਵੱਲੋਂ ਨਹੀਂ ਕਰਵਾਏ ਗਏ। ਇਸੇ ਤਰ੍ਹਾਂ ਹੀ ਕੰਮਕਾਰ ਕਰਕੇ ਹੀ ਵੋਟਾਂ ਮੰਗਾਂਗੇ। ਬਿਲਕੁਲ ਉੱਦਾਂ ਅਸੀਂ ਕੋਈ ਕਿਸੇ ਕੋਲ ਵੋਟ ਨਹੀਂ ਮੰਗਾਂਗੇ। ਜੋ ਸਾਡਾ ਹੱਕ ਬਣਦਾ, ਰਹਿੰਦੇ ਕੰਮ ਵੀ ਬੜੀ ਜਲਦੀ ਪੂਰੇ ਕੀਤੇ ਜਾਣਗੇ।
ਹਾਂਜੀ, ਅੱਜ ਦੀ ਮੀਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕੀ ਵਿਸ਼ਾ ਸੀ ਅੱਜ ਦੀ ਮੀਟਿੰਗ ਦਾ?
ਜੀ, ਅੱਜ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਬਲਾਕ ਪ੍ਰਧਾਨ ਨਿਸ਼ਾਨ ਹੁੰਦਲ ਜੀ ਤੇ ਬਲਾਕ ਪ੍ਰਭਾਰੀ ਟਾਂਡਾ ਸਾਡੇ ਦਲਜੀਤਮ ਸਿੰਘ ਮੰਡਾ ਸਾਹਿਬ ਤੇ ਸਾਡੇ ਅਸ਼ੋਕ ਬੱਤਰਾ ਜੀ ਤੇ ਸੋਸ਼ਲ ਮੀਡੀਆ ਸਾਡੇ ਇੰਚਾਰਜ ਵਿਰਸਾ ਜੀ, ਜਿਨ੍ਹਾਂ ਨੂੰ ਅੱਜ ਇੱਥੇ ਵਧਾਈ ਦਿੱਤੀ ਗਈ ਹੈ, ਉਹਨਾਂ ਨੂੰ ਨਵਾਂ ਜੋ ਅਹੁਦਾ ਮਿਲਿਆ ਉਹਦੀ, ਕਿ ਇਹ ਮਿਹਨਤ ਦਾ ਮੁੱਲ ਆ ਜਿਹੜਾ ਆਮ ਆਦਮੀ ਪਾਰਟੀ ਨੇ ਪਾਇਆ। ਨਿਸ਼ਾਨ ਹੁੰਦਲ ਜੀ ਬਹੁਤ ਲੰਬੇ ਸਮੇਂ ਤੋਂ ਪਾਰਟੀ ਨੂੰ ਸੇਵਾਵਾਂ ਦੇ ਰਹੇ ਨੇ, ਬਹੁਤ ਵਧੀਆ ਤੇ ਇਮਾਨਦਾਰ ਨੇ। ਸਾਡੇ ਮੰਡਾ ਸਾਹਿਬ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਦੇ ਨਾਲ ਨੇ, ਹਮੇਸ਼ਾ ਹੀ ਅੱਗੇ ਵੱਧ ਕੇ ਸੇਵਾ ਕਰਦੇ ਨੇ। ਤੁਸੀਂ ਦੇਖਿਆ ਹੋਣਾ ਥੋੜ੍ਹੇ ਦਿਨਾਂ 'ਚ ਕਿ ਇਹ ਜਿਹੜੀ ਜੋ ਵੀ ਸੀਵਰੇਜ ਦੀ ਜੋ ਅਹ, ਸੀਗਾ ਇਹਦਾ ਬੇਗੋਵਾਲ ਦਾ, ਉਹ ਉਹਦੇ ਵੀ ਇਹ ਇੰਚਾਰਜ ਨੇ ਮੰਡਾ ਸਾਹਿਬ। ਜੋ ਬੇਗੋਵਾਲ 'ਚ ਸੀਵਰੇਜ ਦਾ ਹਾਲ ਜੋ ਖਰਾਬ ਸੀਗਾ, ਜੋ ਵੀ ਸੁਧਾਰਿਆ ਇਹਨਾਂ ਨੇ ਸੁਧਾਰ ਕੀਤਾ ਹੈ। ਸਾਡੇ ਓਵਰਆਲ ਇੰਚਾਰਜ ਵੀ ਇੱਥੇ ਹੀ ਨੇ ਸਾਡੇ ਬੱਤਰਾ ਸਾਹਿਬ, ਸਾਡੇ ਸੋਸ਼ਲ ਮੀਡੀਆ ਜੀ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ ਤੇ ਹੋਰ ਇਹਨਾਂ ਅੱਗੇ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਬੇਗੋਵਾਲ ਨੂੰ ਹੰਭਲਾ ਮਾਰੀਏ ਤੇ ਨਗਰ ਪੰਚਾਇਤ ਬੇਗੋਵਾਲ ਨੂੰ ਜਿਤਾਈਏ।
ਸਰਕਾਰ ਦੀ ਅਗਲੀ ਪਾਲਿਸੀ ਕੀ ਹੈਗੀ ਹੈ ਜੀ ਇਲੈਕਸ਼ਨ ਨੂੰ ਲੈ ਕੇ?
ਸਰਕਾਰ ਦੀ ਜਿਹੜੀਆਂ ਪਾਲਿਸੀਆਂ ਸੀਗੀਆਂ, ਤੁਹਾਨੂੰ ਪਤਾ ਹੀ ਹੈ, ਪਹਿਲੇ ਤਿੰਨਾਂ ਮਹੀਨਿਆਂ 'ਚ ਹੀ ਉਹਨਾਂ ਨੇ ਬਿਜਲੀ ਜਿਹੜੀ ਸੀ ਛੇ ਸੌ ਯੂਨਿਟ ਫ੍ਰੀ ਕਰ ਦਿੱਤੀ ਸੀ।
ਜਿਹੜੀਆਂ ਬਾਕੀ ਦੇ ਕੰਮ ਰਹਿੰਦੇ ਨੇ, ਅਹ ਮੇਰੇ ਹਿਸਾਬ ਨਾਲ ਤਾਂ ਸਾਰੇ ਮੁਕੰਮਲ ਹੋ ਹੀ ਚੁੱਕੇ ਨੇ। ਬਾਕੀ ਜੋ ਮੁੱਖ ਮੰਤਰੀ ਸਾਹਿਬ ਜਿਹੜੇ ਕੰਮ ਰਹਿੰਦੇ ਨੇ ਜਾਂ ਕੋਈ ਉਹਨਾਂ ਨੂੰ ਨਵੇਂ ਪਤਾ ਲੱਗ ਰਹੇ ਨੇ, ਉਹ ਵੀ ਪਹਿਲ ਦੇ ਆਧਾਰ ਤੇ ਕਰਵਾ ਰਹੇ ਨੇ ਕਿ ਜੋ ਵੀ ਹੋਏਗਾ, ਅਸੀਂ ਬਹੁਤ ਵਧੀਆ ਰਿਜ਼ਲਟ ਲੈ ਕੇ ਆਵਾਂਗੇ ਲੋਕ ਸਭਾ ਦੇ ਵਿੱਚ ਕਿ ਹੁਸ਼ਿਆਰਪੁਰ ਤੋਂ ਆਪਾਂ ਆਪਣਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬੇਗੋਵਾਲ ਚੋਂ ਤੇ ਭੁਲੱਥ ਚੋਂ ਜਿਤਾ ਕੇ ਭੇਜਾਂਗੇ। ਇਹ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ, ਜੋ ਕਿ ਇੱਕ ਬਹੁਤ ਵਧੀਆ ਅਗਾਂਹ ਵਧੂ ਸੋਚ ਵਾਲੇ ਨੌਜਵਾਨ ਨੇ, ਉਹਨਾਂ ਨੂੰ ਇੱਥੇ ਦੀ ਕਮਾਂਡ ਦਿੱਤੀ ਗਈ ਹੈ। ਮੈਂ ਉਹਨਾਂ ਨੂੰ ਵੀ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਉਹਨਾਂ ਨੇ ਆਪਣੀ ਟੀਮ ਦੇ ਵਿੱਚ ਵਾਧਾ ਕੀਤਾ ਹੈ ਤੇ ਇਹੋ ਜਿਹੇ ਵਧੀਆ ਤੇ ਇਮਾਨਦਾਰ ਬੰਦੇ ਜੋ ਸਾਡੇ ਨਾਲ ਨੇ, ਬਹੁਤ ਵਧੀਆ ਇਮਾਨਦਾਰ ਬੰਦੇ ਉਹਨਾਂ ਨੇ ਆਪਣੀ ਟੀਮ ਵਿੱਚ ਸ਼ਾਮਲ ਕੀਤੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਹਾਂਜੀ ਸਰ, ਅੱਜ ਦੀ ਮੀਟਿੰਗ ਲੈ ਕੇ ਕੀ ਕਹਿਣਾ ਚਾਹੋਗੇ ਔਰ ਕੀ ਵਿਸ਼ਾ ਹੈ?
ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਜੀ ਕਿ ਸਾਡੀ ਆਮ ਆਦਮੀ ਪਾਰਟੀ ਦੇ ਆਪਣੇ ਹਲਕਾ ਇੰਚਾਰਜ ਘੁੰਮਣ ਸਾਹਿਬ ਤੇ ਭਗਵੰਤ ਸਿੰਘ ਮਾਨ ਹੋਣਾ ਦਾ ਬੜਾ ਬੜੇ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਸਾਡੀ ਟੀਮ ਨੂੰ ਹੋਰ ਪਾਵਰ ਬਖਸ਼ੀ ਹੈ, ਤੇ ਸਾਡੇ ਹੁੰਦਲ ਸਾਹਿਬ ਨੂੰ ਬਲਾਕ ਪ੍ਰਧਾਨਗੀ ਦਿੱਤੀ ਤੇ ਉਹਨਾਂ ਨੂੰ ਨਾਲ ਨਾਲ ਹੋਰ ਬਹੁਤ ਸਾਰੇ ਕੰਮਾਂ ਵਾਸਤੇ, ਯਾਨੀ ਕਿ ਇਹੋ ਜਿਹੇ ਲੋਕ ਸਾਡੇ ਨਾਲ ਜੋੜੇ ਜਾ ਰਹੇ ਆ ਜਿਹੜੇ ਕਿ ਲੋਕਾਂ ਦੇ ਲਈ ਲੜਦੇ ਆ, ਲੋਕਾਂ ਦੇ ਲਈ ਖੜਦੇ ਆ। ਔਰ ਬ- ਦਲਜੀਤ ਸਿੰਘ ਜੀ ਮੰਡਾ ਜੀ ਨੂੰ ਪ੍ਰਭਾਰੀ ਬਣਾਇਆ ਗਿਆ ਟਾਂਡਾ ਹਲਕੇ ਦੇ ਵਿੱਚ, ਉਹ ਵੀ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਟਾਂਡੇ ਵਾਲਿਆਂ ਲਈ ਵੀ ਇੱਕ ਬਹੁਤ ਵਧੀਆ ਸੁਨੇਹਾ ਗਿਆ ਹੈ। ਔਰ ਨਾਲ ਦੀ ਨਾਲ ਮੈਂ ਭਗਵੰਤ ਸਿੰਘ ਮਾਨ ਹੋਣਾ ਦਾ ਬਹੁਤ ਧੰਨਵਾਦੀ ਕਰਦਾ ਔਰ ਲੋਕਾਂ ਨੂੰ ਵੀ ਇਹ ਮੈਂ ਅਪੀਲ ਕਰਦਾ ਹਾਂ ਕਿ ਭਾਈ ਆਓ, ਇਸ ਪਾਰਟੀ ਨਾਲ ਜੁੜੋ, ਕਿਉਂਕਿ ਇਹ ਪਾਰਟੀ ਕੋਈ ਜਗੀਰ ਨਹੀਂ ਹੈ ਕਿਸੇ ਦੀ। ਜਿਹੜਾ ਵੀ ਬੰਦਾ ਇਹਦੇ ਵਿੱਚ ਐਂਟਰ ਕਰਦਾ ਆ ਤੇ ਪਾਰਟੀ ਉਹਦਾ ਪੂਰਾ ਮਾਣ ਤੇ ਸਨਮਾਨ ਵੀ ਕਰਦੀ ਹੈ। ਜੇ ਉਹ ਕੰਮ ਕਰਦਾ ਆ, ਉਹਦੀ ਮਿਹਨਤ ਨੂੰ ਵੀ ਫਲ ਲੱਗਦੇ ਉਹ ਜਿਹੜੇ ਤੁਹਾਡੇ ਸਾਹਮਣੇ ਨੇ ਕਿ ਜਿਹੜੇ ਲੋਕਾਂ ਨੇ ਕੰਮ ਕੀਤੇ ਨੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਰਿਜ਼ਲਟ ਵੀ ਦਿੱਤੇ ਨੇ ਔਰ ਉਹਨਾਂ ਨੂੰ ਨਵਾਜਿਆ ਵੀ ਗਿਆ ਹੈ। ਇਹੀ ਕਾਰਨ ਹੈ ਕਿ ਇਸ ਪਾਰਟੀ ਨੂੰ ਪਿਆਰ ਕੀਤਾ ਜਾਂਦਾ। ਇਹ ਪਾਰਟੀ ਜਿਹੜੀ ਹੈ ਲੋਕਾਂ ਦੀ ਪਾਰਟੀ ਹੈ, ਇਹ ਸਰਕਾਰ ਲੋਕਾਂ ਦੇ ਘਰਾਂ ਤੋਂ ਹੀ ਚੱਲਦੀ ਹੈ। ਇਹਦੇ ਵਾਸਤੇ ਤੁਸੀਂ ਆਪ ਅੱਗੇ ਆਓ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਪਾਰਟੀ ਚ ਐਂਟਰ ਕਰਦੇ ਹੋ ਤੇ ਪਰਮਾਤਮਾ ਦੀ ਕਿਰਪਾ ਨਾਲ ਜਿੱਥੇ ਮਰਜ਼ੀ ਤੁਸੀਂ ਪਹੁੰਚ ਸਕਦੇ ਹੋ। ਇਹ ਦੂਸਰੀਆਂ ਪਾਰਟੀਆਂ ਵਾਂਗੂ ਇਹ ਕਿਸੇ ਦੀ ਜਗੀਰ ਨਹੀਂ ਹੈ ਕਿ ਜੇ ਪਿਓ ਐਮਐਲਏ ਆ ਤੇ ਪੁੱਤਰ ਐਮਐਲਏ ਹੀ ਬਣੂਗਾ, ਇਹ ਨਹੀਂ ਹੋਊਗਾ। ਇੱਥੇ ਜਿਹੜਾ ਬੰਦਾ ਕੰਮ ਕਰੂਗਾ, ਪਾਰਟੀ ਉਹਦੇ ਨਾਲ ਖੜਦੀ ਔਰ ਉਹਨੂੰ ਨਵਾਜਦੀ ਹੈ। ਧੰਨਵਾਦ।
ਵਪਾਰ ਨੂੰ ਲੈ ਕੇ ਰਣਨੀਤੀ ਤੈਅ ਕੀਤੀ ਗਈ ਹੈ ਸਰਕਾਰ ਵੱਲੋਂ, ਉਸ ਪ੍ਰਤੀ ਕੀ ਕਹਿਣਾ ਚਾਹੋਗੇ?
ਅਸੀਂ ਇਸ ਗੱਲੋਂ ਵਪਾਰੀ ਲੋਕ ਵੀ ਇਹ ਸਰਕਾਰ ਦੇ ਬੜੇ ਧੰਨਵਾਦੀ ਹਾਂ ਕਿ ਸਰਕਾਰ ਨੇ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਵਪਾਰੀ ਦੇ ਹੱਕ 'ਚ ਕਦੀ ਵੀ ਕੋਈ ਗੱਲ ਨਹੀਂ ਕੀਤੀ। ਉਹਦਾ ਕਾਰਨ ਰਿਹਾ ਕਿ ਛੋਟਾ ਵਪਾਰੀ ਉਹਨਾਂ ਦੀ ਨਿਗਾਹ 'ਚ ਹੀ ਨਹੀਂ ਚੜਦਾ, ਕਿਉਂਕਿ ਉਹ ਕਾਰਪੋਰੇਟ ਦੀਆਂ ਸਰਕਾਰਾਂ ਨੇ ਔਰ ਕਾਰਪੋਰੇਟ ਨੂੰ ਹੀ ਅੱਗੇ ਲੈ ਕੇ ਚੱਲਦੀਆਂ ਨੇ, ਜਦੋਂ ਕਿ ਸਹੀ ਮਾਇਨਿਆਂ ਦੇ ਵਿੱਚ ਜਿਹੜੀ ਹੈ ਇਸ 'ਚ, ਅਹ, ਸਰਕਾਰਾਂ ਨੂੰ ਚਲਾਉਣ ਵਾਸਤੇ ਛੋਟੇ ਵਪਾਰੀ ਦਾ ਬੜਾ ਵੱਡਾ ਹੱਥ ਹੈ, ਕਿਉਂਕਿ ਉਹਨੇ ਕਿੰਨੇ ਕਿੰਨੇ ਲੋਕਾਂ ਨੂੰ ਅਹ ਰੁਜ਼ਗਾਰ ਵੀ ਦਿੱਤੇ ਨੇ ਔਰ ਲੋਕ ਉਹਨਾਂ ਦੇ ਨਾਲ ਚੱਲ ਕੇ ਸ- ਸ- ਉਹਨਾਂ ਦੀ ਸਾਂਝ ਵੀ ਜਿਹੜੀ ਹੈ ਆਮ ਲੋਕਾਂ ਨਾਲ ਬਹੁਤ ਵੱਡੀ ਹੈ। ਉਹ ਛੋਟੀਆਂ ਮੋਟੀਆਂ ਜਿਹੜੀਆਂ ਵੀ ਪ੍ਰੋਬਲਮ ਜੇ ਸਰਕਾਰ ਤੱਕ ਤੇ ਪਹੁੰਚਦੀਆਂ ਹੀ ਨਹੀਂ। ਜਿੰਨਾ ਰੁਜ਼ਗਾਰ ਉਹ ਦਿੰਦੇ ਨੇ, ਮੇਰਾ ਖਿਆਲ ਸਰਕਾਰ ਵੀ ਨਹੀਂ ਦਿੰਦੀ ਪਈ। ਧੰਨਵਾਦ।
ਇਹ ਹੈ ਸਾਡੀ ਪਾਰਟੀ। ਤੇ ਲੋਕਾਂ ਨੂੰ ਪਤਾ ਨਹੀਂ ਘਰ ਬੈਠੇ ਨੂੰ ਵੀ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਅਹੁਦੇ ਦਿੱਤੇ ਨਾਲ ਨਵਾਜਿਆ ਜਾ ਰਿਹਾ।
ਤੇ ਇਹਨਾਂ ਨੂੰ ਕਿਹੜਾ ਪਤਾ? ਆਜੋ ਠੀਕ ਹੈ, ਮੂੰਹ ਮਿੱਠਾ ਕਰਾਓ ਹੁੰਦਲ ਸਾਹਿਬ ਜਰਾ।
ਥੱਕ ਗਏ ਖੜ ਖੜ ਕੇ, ਡੀਕ ਡੀਕ ਕੇ ਤੁਹਾਨੂੰ।
ਬਾਰਾਂ ਦਸ ਦਾ ਦਸ।
ਸਾਰੇ ਉਹ ਇੱਕ ਹੀ ਲੈ ਲਓ ਤੁਸੀਂ, ਸਾਰੇ ਜੂਠਾ ਕਰ ਦੇਣ ਲੱਗੇ।
ਇਹ ਅੱਠ ਦਾ। ਯਾਰ, ਡੱਬਾ ਨਾ ਖਰਾਬ ਕਰੋ। ਮੂੰਹ ਮਿੱਠਾ ਕਰਾਉਣਾ ਪਊਗਾ।
ਆ ਥੱਲੇ ਪਿਆ,
ਥੱਲੇ ਲੈ ਲੈ, ਥੱਲੇ ਡੱਬਾ ਦਾ
ਆ ਲਓ।
ਆ ਏਦਾਂ ਚੱਕ ਲੈ।
ਡੱਬਾ ਦੇ ਹੱਥ 'ਚ ਰੱਖਣਾ ਨਾ।
ਰੱਖੋ ਹੱਥ 'ਚ।
ਯਾਰ, ਦੋ ਬੰਦੇ ਸਿਫਾਰਸ਼ ਨਾਲ ਬਣਾਏ ਨੇ ਭੈਣ ਚੋ, ਤੁਸੀਂ ਕੀ ਕਰਦੇ ਹੋ? ਮੂੰਹ ਮਿੱਠਾ ਕਰਾਉਣਾ ਚਾਹੀਦਾ ਇਹਨਾਂ ਦਾ ਧੱਕੇ ਨਾਲ। ਹੋਰ ਇੱਕ ਹੋਰ ਬਣਾਇਆ ਜੀ।
ਅੱਛਾ।
ਹਾਂਜੀ।
ਚਲੋ, ਐਡਵੋਕੇਟ ਸਰਦਾਰ ਘੁੰਮਣ ਸਿੰਘ ਜੀ, ਜੋ ਕਿ ਉਹਨਾਂ ਦੀ ਰਹਿਨੁਮਾਈ ਹੇਠ ਆਪਾਂ ਨੂੰ ਪ੍ਰਧਾਨਗੀ ਮਿਲੀ ਹੈ ਔਰ ਸਾਰੇ ਭਰਾਵਾਂ ਸਹਿਯੋਗ ਨਾਲ ਜਿਹੜੇ ਅਸੀਂ ਇੰਨੇ ਜੋ ਇਕੱਠੇ ਸੀ ਕਿ ਆਪਾਂ ਇਹ ਕੰਮ ਕਰ ਸਕੀਏ। ਇਹਨਾਂ ਦੀ ਬਹੁਤ ਮਿਹਨਤ ਕੀਤੀ ਹੈ ਜਿਹੜਾ ਆਪਾਂ ਇੱਥੇ ਪਹੁੰਚੇ ਹਾਂ। ਧੰਨਵਾਦ।
ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਸੇਜ ਜੀ, ਜੋ ਸਾਨੂੰ ਇਹਨਾਂ ਨੇ ਅਮਾ- ਮਤਲਬ ਕੰਮ ਬਖਸ਼ੇ ਨੇ, ਉਹ ਕੰਮ ਕਰਾਂਗੇ ਜੀ। ਜਿਹੜਾ ਵੀ ਕਿਤੇ ਵੀ ਕੋਈ ਕੰਮ ਹੋਵੇਗਾ, ਉਹ ਕਰਾਂਗੇ ਜੀ। ਧੰਨਵਾਦ।
ਹਾਂਜੀ।
ਕੀ ਕਹਾਂ?
ਛੋੜ ਕੱਟੀ ਬਸ।
ਛੋਟਾ ਡੇ ਮੈਂ ਵਿਰਸਾ ਸਿੰਘ।
ਸਭ ਤੋਂ ਪਹਿਲਾਂ ਤਾਂ ਮੈਂ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਜੀ ਦਾ, ਬੂਟਾ ਜੀ ਦਾ, ਲੱਖਾ ਜੀ ਦਾ ਬਹੁਤ ਬਹੁਤ ਧੰਨਵਾਦ ਹਾਂ, ਆਪਣੇ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਕਿ ਹੁੰਦਲ ਸਾਹਿਬ ਨੂੰ ਨਵੀਂ ਡਿਊਟੀ ਬਖਸ਼ੀ ਏ, ਤੇ ਨਾਲ ਸਾਡੇ ਦਲਜੀਤ ਮੰਡਾ ਜੀ, ਜਿਨ੍ਹਾਂ ਨੂੰ ਕਿ ਟਾਂਡਾ ਓੜਮੋੜ ਦਾ ਪ੍ਰਧਾਨ ਲਗਾਇਆ ਜੀ, ਹਲਕਾ ਇੰਚਾਰਜ, ਤੇ ਨਾਲ ਹੀ ਸਾਡੇ ਸ਼ੋਕ ਬੱਤਰਾ ਜੀ ਵੀ ਚੇਅਰਮੈਨ ਦੀਆਂ ਲੱਖ ਲੱਖ ਵਧਾਈਆਂ, ਤੇ ਸਾਡੇ ਵੜੈਚ ਸਾਹਿਬ ਵੀ ਅੱਜ ਹੀ ਹੁਣੇ ਹੁਣੇ ਪਤਾ ਲੱਗਿਆ ਜੀ, ਇਹਨਾਂ ਨੂੰ ਵੀ ਓੜਮੋੜ ਟਾਂਡੇ ਦਾ ਇੰਚਾਰਜ ਲਗਾਇਆ ਗਿਆ ਜੀ। ਤੇ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਏ, ਇਹ ਵਰਕਰ ਦੇ ਕੰਮਾਂ ਤੇ ਉਹਨਾਂ ਨੂੰ ਅਹੁਦੇ ਦਿੰਦੀ ਏ ਜੀ। ਤੇ ਇਸ ਕਰਕੇ ਮੈਂ ਆਸ ਕਰਦਾ ਤੇ ਸਾਰਿਆਂ ਦਾ, ਸੀਐਮ ਸਾਹਿਬ ਦਾ, ਹਰਸਿਮਰਨਜੀਤ ਸਿੰਘ ਘੁੰਮਣ ਦਾ ਜੀ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਤੇ ਮੈਂ ਆਸ ਕਰਦਾ ਵੀ ਸਾਡੇ ਪ੍ਰਧਾਨ ਸਾਹਿਬ, ਸਾਰੇ ਟੀਮ ਪੂਰੀ ਇਕੱਠੀ ਹੋ ਕੇ ਕੰਮ ਕਰਿਆ ਕਰੇਗੀ ਤੇ ਜਿਸ ਤਰ੍ਹਾਂ ਅੱਗੇ ਕੰਮ ਕਰਦੀ, ਇਸ ਤਰ੍ਹਾਂ ਹੀ ਹੋਣ।